ਅਕਾਲੀ ਆ ਗਏ, ਭਗਵੰਤ ਮਾਨ ਸਾਹਿਬ ਮੁਰਦਾਬਾਦ, ਭਗਵੰਤ ਮਾਨ ਸਾਹਿਬ। ਅਕਾਲੀ ਆ ਗਏ, ਅਕਾਲੀ ਆ ਗਏ, ਅਕਾਲੀ ਹੋ ਜਾ ਤਿਆਰ, ਹੋ ਜਾ ਤਿਆਰ, ਆ ਗਏ ਅਕਾਲੀ। ਤੂੰ ਕਹਿੰਦਾ ਸੀ ਅਕਾਲੀ ਹੈ ਨਹੀਂ, ਆ ਗਏ ਅਕਾਲੀ, ਆ ਗਏ ਅਕਾਲੀ, ਆ ਗਏ ਅਕਾਲੀ, ਆ ਗਏ ਅਕਾਲੀ, ਆ ਗਏ, ਉਹ ਅਕਾਲੀ ਆ ਗਏ, ਅਕਾਲੀ ਆ ਗਏ, ਅਕਾਲੀ। ਸਾਹਮਣਾ ਸਾਹਮਣਾ ਮਾਨ ਸਾਹਿਬ, ਹੁਣ ਨਹੀਂ ਪਰਵਾਹ ਇਹਨਾਂ ਦੀ। ਹਿੱਕ ਤੇ ਚੜ ਕੇ, ਹਿੱਕ ਤੇ ਚੜ ਕੇ ਬੋਲਾਂਗੇ, ਹਿੱਕ ਤੇ ਚੜ ਕੇ ਬੋਲਾਂਗੇ। ਆ ਗਏ ਅਕਾਲੀ। ਆ ਸੁਣ ਲਓ, ਸੁਣ ਲਓ, ਸੁਣ ਲਓ, ਦੱਸ ਦੋ ਭਗਵੰਤ ਮਾਨ ਨੂੰ, ਆ ਗਏ ਅਕਾਲੀ। ਤੂੰ ਕਹਿੰਦਾ ਅਕਾਲੀ ਹੈ ਨਹੀਂ ਪੰਜਾਬ 'ਚ, ਤੇਰੀ ਹਿੱਕ ਤੇ ਚੜ ਕੇ ਬੋਲਾਂਗੇ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਡਟ ਕੇ ਲੜਾਂਗੇ। ਆ ਗਏ ਅਕਾਲੀ, ਲਾ ਲਓ ਜੈਕਾਰਾ, ਬੋਲੇ ਸੋ। ਅਸੀਂ ਦੱਸਣ, ਅਸੀਂ ਸਿਰਫ ਦੱਸਣ ਲਈ ਆਏ ਹਾਂ ਕਿ ਅਕਾਲੀ ਜਿਉਂਦੇ ਨੇ, ਇਹ ਅਸੀਂ ਦੱਸ ਤਿਆ। ਤੇ ਮਾਨ ਸਾਹਿਬ ਤਿਆਰ ਹੋ ਜਾ, ਤੇਰੇ ਨੱਕ 'ਚ ਦਮ ਨਾ ਕਰਿਆ ਤਾਂ ਤੂੰ ਵੀ ਕੀ ਯਾਦ ਰੱਖੇਗਾ ਅਕਾਲੀਆਂ ਨੂੰ। ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਉਹਦੇ ਬਾਵਜੂਦ ਤੁਸੀਂ ਧੱਕਾ ਕਰੋ, ਫਿਰ ਰੋਸ ਤਾਂ ਆਊਗਾ, ਫਿਰ ਸਾਨੂੰ ਰੋਸ ਤਾਂ ਆਊਗਾ। ਫਿਰ ਕਿਹੜਾ ਰੋਕ ਲੈ।
ਮੁਰਦਾਬਾਦ। ਇਹ ਜਿਹੜਾ ਧੱਕਾ ਕਰੀ ਜਾਂਦੇ ਆ, ਇਹਦੇ ਕੋਲ ਝੱਲਿਆ ਨਹੀਂ ਜਾਣਾ ਜਦੋਂ ਇਹਦੀ ਆਪਦੀ ਵਾਰੀ ਆਈ। ਭਗਵੰਤ ਮਾਨ ਨੇ ਯਾਦ ਰੱਖੀ, ਇੱਕੀਆਂ ਦੇ ਇਕੱਤੀ ਮੋੜਾਂਗੇ, ਇੱਕੀਆਂ ਦੇ ਇਕੱਤੀ ਮੋੜਾਂਗੇ ਭਗਵੰਤ ਮਾਨ। ਇਹ ਜਦੋਂ ਚੀਕਾਂ ਵੱਜੀਆਂ ਤੇ ਤਾਂ ਭੱਜਿਆ ਨਹੀਂ ਜਾਣਾ। ਇਹ ਅੱਜ ਕਰੀ ਤੇ ਜਾਂਦੇ ਧੱਕਾ, ਜਦੋਂ ਆਪਦੀ ਵਾਰੀ ਆਈ।
ਫੜੇ ਘਰਾਂ 'ਚ, ਘਰਾਂ 'ਚ ਪੁਲਿਸ ਭੇਜੀ, ਘਰਾਂ 'ਚ ਪੁਲਿਸ ਭੇਜੀ, ਇੱਥੋਂ ਚੱਕ ਰਹੇ ਹੋ। ਇਹ ਦੱਸਿਆ ਆ ਗਏ ਅਕਾਲੀ, ਆ ਗਏ, ਆ ਗਏ ਅਕਾਲੀ, ਲਾ ਲਿਓ ਜ਼ੋਰ ਹਿੱਕ ਤੇ ਚੜ ਕੇ।
ਸੋ ਅਕਾਲੀ ਆਉਣ ਦੀ ਗੱਲ ਜਿਹੜੀ ਆ, ਸੋ ਬਿਲਕੁਲ ਇੱਥੇ ਜਿਹੜਾ ਰੋਕਿਆ ਜਾਂਦਾ ਸੁਖਬੀਰ ਬਾਦਲ ਹੋਣਾ ਨੂੰ। ਉਸ ਤੋਂ ਬਾਅਦ ਤੁਰੰਤ ਅਕਾਲੀ ਵਰਕਰ ਜਿਹੜੇ ਨੇ ਕੁਇਕ ਐਕਸ਼ਨ 'ਚ ਨਜ਼ਰ ਆਉਂਦੇ ਨੇ, ਨਿਕਲਦੇ ਨਜ਼ਰ ਆਉਂਦੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਹੈ ਇੱਥੇ ਰੋਕ ਲਿਆ ਗਿਆ ਹੈ ਬਾਹਰੇ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇਸ ਸਮੇਂ।
ਤਾਂ ਪੁਲਿਸ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਡਿਟੇਨ ਕੀਤਾ ਹੈ।
ਡਿਟੇਨ ਕਰ ਲਏ ਗਏ ਨੇ, ਪਰ
ਹਲੇ ਨਹੀਂ ਨਹੀਂ ਉਹ ਚਾਬੀ ਆ ਰਹੀ ਬੰਦ ਹੈ। ਆਵਾਜ਼ ਆ ਰਹੀ। ਜੋ ਵੀ ਦੋ ਬੰਦੇ ਇਕੱਠੇ ਦਿਖਦੇ ਨੇ, ਉਹਨਾਂ ਨੂੰ ਅਕਾਲੀ ਸਮਝ ਕੇ ਜਿਹੜਾ ਗੱਡੀ 'ਚ ਬਿਠਾਇਆ ਜਾਂਦਾ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਕਹਿੰਦੇ ਮਾਲ ਦੇ ਵਿੱਚ ਵੀ ਵੱਜ ਗਏ।
ਹਰ ਕੋਈ ਜਿਹੜਾ ਇੱਥੇ ਜਿਹੜਾ ਆ ਕੇਵਲ ਇਧਰੋਂ ਜਾਣ ਦੀ ਗੱਲ ਕਰ ਰਿਹਾ ਤੇ ਉਹਨਾਂ ਨੂੰ ਇੱਥੋਂ ਡਿਟੇਨ ਕੀਤਾ ਜਾ ਰਿਹਾ, ਰੋਕਿਆ ਜਾ ਰਿਹਾ। ਦੇਖੋ ਤੁਸੀਂ।
ਇਹ ਸਰਾਸਰ ਧੱਕਾ ਜੀ, ਸਾਨੂੰ ਦੁਬਾਰੇ ਗ੍ਰਿਫਤਾਰ ਕੀਤਾ ਜਾ ਰਿਹਾ। ਅਸੀਂ ਦੱਸਣਾ ਚਾਹੁੰਦੇ ਹਾਂ ਮਾਨ ਸਰਕਾਰ ਨੂੰ ਕਿ ਹਮੇਸ਼ਾ ਹੀ akali dal ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲਿਆ, ਇਹ ਕਦੇ ਵੀ ਸਾਡੇ ਸੀਨੀਅਰ ਲੀਡਰਾਂ ਤੇ ਧੱਕਾਸ਼ਾਹੀ ਕਰਕੇ akali dal ਨੂੰ ਕਦੇ ਦਬਾ ਨਹੀਂ ਸਕਦੇ। ਸੋ ਜਿੰਨਾ ਵੀ ਜ਼ੋਰ ਲੱਗਦਾ ਲਾ ਲੈਣ, ਇਸੇ ਤਰ੍ਹਾਂ ਠਾ ਠਾ ਕਰਕੇ ਮਾਨ ਸਰਕਾਰ ਦੀ ਹਿੱਕ 'ਚ ਵੱਜੇ ਆ ਔਰ ਵੱਜਦੇ ਰਵਾਂਗੇ। shiromani akali dal ਜਿੰਦਾਬਾਦ।
ਸੋ ਦੇਖੋ, ਇਹ ਪੁਲਿਸ ਲਗਾਤਾਰ ਐਕਸ਼ਨ ਚ ਹੈ, ਤਮਾਮ ਜਿੰਨੇ ਵੀ ਕੋਈ ਨਜ਼ਰ ਆ ਰਹੇ ਆ ਲੈ ਕੇ ਜਾਇਆ ਗਿਆ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਇਸ ਸਮੇਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਆਖਿਰਕਾਰ ਸਥਿਤੀ ਬਣੀ ਹੋਈ ਆ।
ਸਾਨੂੰ ਮੈਸੇਜ ਭੇਜਿਆ ਗਰੁੱਪ 'ਚ, ਐਡ ਬੰਦ ਕੀਤਾ ਹੋਇਆ ਤੁਸੀਂ।
ਮੈਂ ਕਰਦਾ।
ਤੁਹਾਨੂੰ ਮੈਸੇਜ ਆਇਆ ਵੀ ਇਨਵਾਈਟ ਹੋ ਜੀ।
ਮੌਲ ਕੋਲ ਆ, ਬਾਹਰ ਮੌਲ ਕੋਲ, ਮੋਹਾਲੀ ਮੌਲ ਕੋਲ ਆ, ਮੋਹਾਲੀ ਬਾਸ ਕੋਲ। ਉਹ ਪਿੱਛੇ ਲੈ ਕੇ ਆ ਰਿਹਾ, ਫਿਰ ਰੋਕ ਸਾਈਡ ਤੇ ਰੋਕ, ਮੈਂ ਆ ਰਿਹਾ ਮੈਂ। ਓਕੇ, ਆ ਆ ਜਾ ਆ ਜਾ। ਹੈਲੋ, ਹਾਂ ਕਿੱਥੇ ਆ ਮੈਂ?
ਉਹ ਤੋਰ ਤੋਰ ਇਹਨੂੰ।
ਹੈਲੋ ਹੈਲੋ, ਆ ਰਿਹਾ ਆ ਰਿਹਾ। मैं मैं मूव कर रहा हूँ, पुलिस स्टेशन मूव कर रहा हूँ जहाँ पे रखा गया सुखबीर जी को। आज तजिंदर।
ਅਕਾਲੀ ਆ ਗਏ, ਭਗਵੰਤ ਮਾਨ ਸਾਹਿਬ ਮੁਰਦਾਬਾਦ, ਭਗਵੰਤ ਮਾਨ ਸਾਹਿਬ। ਅਕਾਲੀ ਆ ਗਏ, ਅਕਾਲੀ ਆ ਗਏ, ਅਕਾਲੀ ਹੋ ਜਾ ਤਿਆਰ, ਹੋ ਜਾ ਤਿਆਰ, ਆ ਗਏ ਅਕਾਲੀ। ਤੂੰ ਕਹਿੰਦਾ ਸੀ ਅਕਾਲੀ ਹੈ ਨਹੀਂ, ਆ ਗਏ ਅਕਾਲੀ, ਆ ਗਏ ਅਕਾਲੀ, ਆ ਗਏ ਅਕਾਲੀ, ਆ ਗਏ, ਅਕਾਲੀ ਆ ਗਏ, ਉਹ ਅਕਾਲੀ ਆ ਗਏ, ਅਕਾਲੀ ਆ ਗਏ, ਅਕਾਲੀ। ਸਾਹਮਣੇ ਮਾਨ ਸਾਹਿਬ, ਹੁਣ ਨਹੀਂ ਪਰਵਾਹ ਇਹਨਾਂ ਦੀ। ਹਿੱਕ ਤੇ ਚੜ ਕੇ, ਹਿੱਕ ਤੇ ਚੜ ਕੇ ਬੋਲਾਂਗੇ, ਹਿੱਕ ਤੇ ਚੜ ਕੇ ਬੋਲਾਂਗੇ। ਆ ਗਏ ਅਕਾਲੀ। ਆ ਸੁਣ ਲਓ, ਸੁਣ ਲਓ, ਸੁਣ ਲਓ, ਦੱਸ ਦੋ ਭਗਵੰਤ ਮਾਨ ਨੂੰ, ਆ ਗਏ ਅਕਾਲੀ। ਤੂੰ ਕਹਿੰਦਾ ਅਕਾਲੀ ਹੈ ਨਹੀਂ ਪੰਜਾਬ 'ਚ, ਤੇਰੀ ਹਿੱਕ ਤੇ ਚੜ ਕੇ ਬੋਲਾਂਗੇ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਡਟ ਕੇ ਲੜਾਂਗੇ। ਆ ਗਏ ਅਕਾਲੀ ਦਾ ਲੁੱਟ ਬੋਲੇ ਸੋ। ਅਸੀਂ ਦੱਸਣ ਅਸੀਂ ਸਿਰਫ ਦੱਸਣ ਲਈ ਆਏ ਹਾਂ ਕਿ ਅਕਾਲੀ ਜਿਉਂਦੇ ਨੇ, ਇਹ ਅਸੀਂ ਦੱਸਦੇ ਆ। ਤੇ ਮਾਨ ਸਾਹਿਬ ਤਿਆਰ ਹੋ ਜਾ, ਤੇਰੇ ਨੱਕ 'ਚ ਦਮ ਨਾ ਕਰਿਆ ਤਾਂ ਤੂੰ ਵੀ ਕੀ ਯਾਦ ਰੱਖੇਗਾ ਅਕਾਲੀਆਂ ਨੂੰ।
ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਉਹਦੇ ਬਾਵਜੂਦ ਤੁਸੀਂ ਧੱਕਾ ਕਰੋ, ਫਿਰ ਰੋਸ ਤਾਂ ਆਊਗਾ, ਫਿਰ ਸਾਨੂੰ ਰੋਸ ਤਾਂ ਆਊਗਾ। ਫਿਰ ਕਿਹੜੇ ਰੋਕ ਲਏ?
ਮੁਰਦਾਬਾਦ। ਇਹ ਜਿਹੜਾ ਧੱਕਾ ਕਰੀ ਜਾਂਦੇ ਆ, ਇਹਦੇ ਕੋਲ ਝੱਲਿਆ ਨਹੀਂ ਜਾਣਾ ਜਦੋਂ ਇਹਦੀ ਆਪਦੀ ਵਾਰੀ ਆਈ। ਭਗਵੰਤ ਮਾਨ ਨੇ ਯਾਦ ਰੱਖੀ, ਇੱਕੀਆਂ ਦੇ ਇਕੱਤੀ ਮੋੜਾਂਗੇ, ਇੱਕੀਆਂ ਦੇ ਇਕੱਤੀ ਮੋੜਾਂਗੇ ਭਗਵੰਤ ਮਾਨ। ਇਹ ਜਦੋਂ ਚੀਕਾਂ ਵੱਜੀਆਂ ਤੇ ਤਾਂ ਭੱਜਿਆ ਨਹੀਂ ਜਾਣਾ। ਇਹ ਅੱਜ ਕਰੀ ਤੇ ਜਾਣਾ ਧੱਕਾ ਜਦੋਂ ਆਪਦੀ ਵਾਰੀ ਆਈ।
ਫੜੇ ਘਰਾਂ 'ਚ, ਘਰਾਂ 'ਚ ਪੁਲਿਸ ਭੇਜੀ, ਘਰਾਂ 'ਚ ਪੁਲਿਸ ਭੇਜੀ, ਇੱਥੋਂ ਚੱਕ ਰਹੇ ਹੋ। ਇਹ ਦੱਸਿਆ ਆ ਗਏ ਅਕਾਲੀ, ਆ ਗਏ, ਆ ਗਏ ਅਕਾਲੀ, ਲਾ ਲਿਓ ਜ਼ੋਰ ਹਿੱਕ ਤੇ ਚੜ ਕੇ।
ਸੋ ਅਕਾਲੀ ਆਉਣ ਦੀ ਗੱਲ ਜਿਹੜੀ ਆ, ਸੋ ਬਿਲਕੁਲ ਇੱਥੇ ਜਿਹੜਾ ਰੋਕਿਆ ਜਾਂਦਾ ਸੁਖਬੀਰ ਬਾਦਲ ਹੋਣਾ ਨੂੰ। ਉਸ ਤੋਂ ਬਾਅਦ ਤੁਰੰਤ ਅਕਾਲੀ ਵਰਕਰ ਜਿਹੜੇ ਨੇ ਕੁਇਕ ਐਕਸ਼ਨ 'ਚ ਨਜ਼ਰ ਆਉਂਦੇ ਨੇ, ਨਿਕਲਦੇ ਨਜ਼ਰ ਆਉਂਦੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਹੈ ਇੱਥੇ ਰੋਕ ਲਿਆ ਗਿਆ ਹੈ ਬਾਹਰੇ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇਸ ਸਮੇਂ।